ਤੁਸੀਂ ਕਹਿ ਰਹੇ ਹੋ ਕਿ ਜਿਹੜੇ ਮਸਾਲੇ ਸਾਡੇ ਰਸੋਈ ਦੇ ਵਿੱਚ ਪਏ ਨੇ, ਸਾਡੀਆਂ ਮਾਵਾਂ ਨੇ ਰੱਖੇ ਹੋਏ ਨੇ, ਉਹ ਮਸਾਲੇ ਨਾ ਹੋ ਕੇ ਉਹ ਮੈਡੀਸਨਸ ਨੇ। ਉਹ ਪੇਨ ਕਿਲਰ ਤੋਂ, ਉਹ ਗੈਸ ਤੋਂ, ਕਬਜ਼ ਤੋਂ, ਬੀਪੀ ਤੋਂ, ਮਾਈਗ੍ਰੇਨ ਤੋਂ, ਜੋੜਾਂ ਦੇ ਦਰਦਾਂ ਤੋਂ ਤੁਹਾਡਾ ਛੁਟਕਾਰਾ ਕਰਵਾ ਸਕਦੇ ਨੇ।
ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋਗੇ, ਰੋਟੀ ਖਾਂਦੇ ਸਾਰ ਅੱਜ ਕੱਲ੍ਹ ਕੀ ਹੋ ਰਿਹਾ ਵਾ, ਲੋਕਾਂ ਨੂੰ ਨੇਸਤੀ ਪੈਣੀ ਸ਼ੁਰੂ ਹੋ ਗਈ। ਇੱਕ ਪਾਸੇ ਰੋਟੀ ਖਾ ਕੇ ਹਟੇ, ਨਾਲ ਹੀ ਨੇਸਤੀ ਪੈਣੀ ਲੱਗ।
ਉਹਨਾਂ ਤਾਂ ਚਾਹੀਦਾ ਸੀ ਕਿ ਐਨਰਜੀ ਫੀਲ ਹੋਵੇ,
ਹਾਂ, ਹੋਣਾ ਕੀ ਚਾਹੀਦਾ ਸੀ ਵੀ ਆਪਾਂ ਖੁਰਾਕ ਖਾਧੀ ਹੈ ਤੇ ਆਪਣੇ 'ਚ ਤਾਕਤ ਆਵੇ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ, ਜਿਹੜੀ ਸਾਡੀ ਡਾਈਟ ਆ ਉਹਦੇ ਵਿੱਚ ਸਿਰਫ ਸਵਾਦ ਆ, ਮਸਾਲੇ ਹੈ ਨਹੀਂ। ਇਕੱਲਾ ਜੀਰਾ ਲੈ ਲਓ ਇੰਨਾ ਕੁ,
ਜਿੰਨਾ ਕਿ ਇਹਦੇ ਵਿੱਚ ਤੁਸੀਂ ਪਾਇਆ ਹੋਇਆ।
ਇਹ ਅੱਧਾ ਚਮਚ ਹੈ ਜੀ, ਠੀਕ ਹੈ।
ਠੀਕ।
ਇਹਦਾ ਪਾਊਡਰ ਬਣਾ ਲਓ, ਇਹਨੂੰ ਪਹਿਲਾਂ ਤਵੇ 'ਤੇ ਭੁੰਨ ਲਓ, ਅੱਧੇ ਘੰਟੇ ਬਾਅਦ ਇਹਦੀ ਇੱਕ ਚੁਟਕੀ ਮੋਟੀ ਜਿਹੀ ਬਣਾ ਕੇ ਤੇ ਉੱਤੇ ਦੀ ਪਾਣੀ ਪੀ ਲੈਣਾ। ਤੇ ਮੈਂ ਕਹਿੰਦਾ ਜੀ 15 ਮਿੰਟ ਦੇ ਵਿੱਚ ਵਿੱਚ ਤੁਹਾਨੂੰ ਡਕਾਰ ਆ ਜਾਊਗਾ, ਡਾਈਜੈਸ਼ਨ ਇੰਨੀ ਇੰਪਰੂਵ ਕਰ ਦਿੰਦਾ।
ਖਾਣ ਤੋਂ ਬਹੁਤ ਬਹੁਤ ਜ਼ਿਆਦਾ ਗੈਸ ਬਣ ਗਿਆ, ਤੇਜ਼ਾਬ ਬਣ ਗਿਆ, ਕੌੜੇ ਡਕਾਰ ਜਿਹੜੇ ਆਉਣੇ ਸ਼ੁਰੂ ਹੋ ਗਏ, ਖੱਟੇ ਮਿੱਠੇ, ਔਰ ਗਲ ਦੇ ਵਿੱਚ ਪਾਣੀ ਭਰਨਾ ਹੋ ਗਿਆ, ਬੜਾ ਜ਼ਹਿਰੀਲਾ ਜਿਹਾ ਫੀਲ ਹੁੰਦਾ ਉਸ ਵੇਲੇ। ਫਿਰ ਉਹਦਾ ਹੱਲ ਇਹਨਾਂ ਮਸਾਲਿਆਂ ਦੇ ਵਿੱਚ ਹੈ।
ਲੋਕਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰੋ, 15 ਦਿਨ ਤੁਸੀਂ ਇਹਦਾ ਸੇਵਨ ਕਰੋ, ਵਿਦਨ 15 ਦਿਨ ਤੁਹਾਨੂੰ ਆਪ ਨੂੰ ਅਹਿਸਾਸ ਹੋ। ਇਹਨੇ ਸਿਰਫ ਤੁਹਾਡੇ ਲੀਵਰ 'ਤੇ ਕੰਮ ਨਹੀਂ ਕਰਨਾ, ਤੁਹਾਡੀ ਆਂਤੜੀਆਂ 'ਤੇ ਵੀ ਕੰਮ ਕਰਨਾ। ਜਿਹੜੀ ਅੰਦਰ ਆਂਤੜੀਆਂ ਦੇ ਅੰਦਰ ਪੁਰਾਣਾ ਮਲ ਜੰਮਿਆ ਹੋਇਆ, ਔਰ ਬਹੁਤ ਸਾਰੇ ਲੋਕਾਂ ਦੇ ਸਾਨੂੰ ਕਮੈਂਟ ਆਏ, ਉਹ ਕਹਿੰਦੇ ਮਹਾਰਾਜ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਪੀਣ ਤੋਂ ਬਾਅਦ ਕਾਲੇ ਰੰਗ ਦੀ ਪੋਟੀ ਆਈ, ਵੀ ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ। ਮੈਂ ਕਿਹਾ ਮਹਾਰਾਜ ਉਹ ਬਹੁਤ ਦਿਨਾਂ ਦਾ ਮਲ ਤੁਹਾਡੇ ਅੰਤੜੀਆਂ 'ਚ ਸੀਗਾ, ਉਹ ਅੱਜ ਨਿਕਲਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੋਂ ਦੇ ਯੋਧਾ ਸਿੰਘ ਦੇ ਨੁਸਖੇ ਫਾਰਮੂਲੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਮਕਬੂਲ ਹੋ ਰਹੇ ਨੇ। ਅਜਿਹੇ ਦੇ ਵਿੱਚ ਅੱਜ ਉਹਨਾਂ ਨੇ ਸਾਨੂੰ ਮਸਾਲਿਆਂ ਵਾਲਾ ਜਿਹੜਾ ਨੁਸਖਾ ਦੇਣਾ ਹੈ ਔਰ ਕਿਸ ਤਰੀਕੇ ਨਾਲ ਇਹ ਮਸਾਲੇ ਕੰਮ ਕਰਦੇ ਨੇ, ਖਾਸ ਕਰਕੇ ਜ਼ੀਰਾ ਪਤਾ ਨਹੀਂ ਕਿਉਂ ਉਹਨਾਂ ਨੇ ਅੱਡ ਕਰਕੇ ਰੱਖਿਆ ਹੈ ਔਰ ਇਹ ਪਾਊਡਰ ਵੀ ਹੈ। ਸੋ ਸਮਝਾਂਗੇ ਕਿ ਕਿਸ ਤਰੀਕੇ ਨਾਲ ਕਿਵੇਂ ਕੀ ਨੁਸਖਾ ਹੈ ਔਰ ਇਹਦੇ ਕੀ ਫਾਇਦੇ ਜਿਹੜੇ ਸਾਨੂੰ ਆਮ ਰੋਜ਼ਮਰਰਾ ਦੀ ਜ਼ਿੰਦਗੀ 'ਚ ਹੋਣ ਵਾਲੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਨੁਸਖੇ, ਫਾਰਮੂਲੇ, ਟੋਟਕੇ ਜਿਹੜੇ ਘਰੇਲੂ ਉਹ ਸਾਂਝੇ ਕਰਦੇ ਨੇ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਜੋ ਵੀ ਇਸ ਟਾਈਮ ਇਸ ਵੀਡੀਓ ਨੂੰ ਦੇਖ ਰਹੇ ਨੇ। ਅਕਾਲ ਪੁਰਖ ਕਰੇ ਕਿਰਪਾ ਤੇ vaid ਹਕੀਮ ਘਟ ਜਾਣਾ ਜੀ।
ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਮਸਾਲੇ ਸਾਡੇ ਰਸੋਈ ਦੇ ਵਿੱਚ ਪਏ ਨੇ, ਸਾਡੀਆਂ ਮਾਵਾਂ ਨੇ ਰੱਖੇ ਹੋਏ ਨੇ, ਉਹ ਮਸਾਲੇ ਨਾ ਹੋ ਕੇ ਉਹ ਮੈਡੀਸਿਨਸ ਨੇ, ਉਹ ਪੇਨ ਕਿਲਰ ਤੋਂ, ਉਹ ਗੈਸ ਤੋਂ, ਕਬਜ਼ ਤੋਂ, BP ਤੋਂ, ਮਾਈਗ੍ਰੇਨ ਤੋਂ, ਜੋੜਾਂ ਦੇ ਦਰਦਾਂ ਤੋਂ ਤੁਹਾਡਾ ਛੁਟਕਾਰਾ ਕਰਵਾ ਸਕਦੇ ਨੇ। ਸ਼ਰਤ ਹੈ ਕਿ ਉਹਨਾਂ ਦਾ ਵਰਤਣ ਦਾ ਤਰੀਕਾ ਤੁਹਾਨੂੰ ਆਉਣਾ ਚਾਹੀਦਾ। ਇਹ ਕੀ ਗੱਲ ਹੈ ਜੀ?
ਫਰੂਕੀ ਜੀ, ਜਿਹੜਾ ਇਨਸਾਨ ਆ ਨਾ ਜੀ, ਇਨਸਾਨ ਦੇ ਅੰਦਰ ਦਰਦ ਉਦੋਂ ਉੱਠਣਾ ਜਦੋਂ ਉਹਦੇ ਅੰਦਰ ਬੈ ਵੱਧ ਗਈ। ਬੈ ਕਿਵੇਂ ਵਧਣੀ ਆ? ਤੁਸੀਂ ਕੋਈ ਚੀਜ਼ ਖਾਧੀ, ਹੈਵੀ ਖਾ ਲਈ, ਉਹ ਹੈਵੀ ਚੀਜ਼ ਅੰਦਰ ਗਈ, ਲੀਵਰ ਨੇ ਜ਼ੋਰ ਲਾਇਆ, ਉਹਦੀ ਗੈਸ ਬਣੀ। ਕਈ ਲੋਕ ਤੁਸੀਂ ਦੇਖੋਗੇ ਹਾਰਟ ਦਾ ਉਹਨਾਂ ਨੂੰ ਫੀਲ ਹੁੰਦਾ ਵੀ ਹਾਰਟ ਅਟੈਕ ਆਉਣ ਵਾਲਾ, ਕਈ ਲੋਕਾਂ ਨੂੰ ਫੀਲ ਹੁੰਦਾ ਵੀ ਯਾਰ ਮਾਈਗ੍ਰੇਨ ਦੀ ਪ੍ਰੋਬਲਮ ਆ ਗਈ, ਕਈ ਲੋਕਾਂ ਨੂੰ ਫੀਲ ਹੁੰਦਾ ਵੀ ਯਾਰ ਗੁੱਟਾਂ ਦੇ ਵਿੱਚ, ਜੋੜਾਂ ਦੇ ਵਿੱਚ ਬੇਹਾ ਬੇਹਾ ਮਹਿਸੂਸ ਹੁੰਦਾ। 10-10 12-12 ਘੰਟੇ ਦੀ ਨੀਂਦ ਲੈਣ ਤੋਂ ਬਾਅਦ ਵੀ ਉਹ ਆਪਦੇ ਆਪ ਨੂੰ ਬੇਹਾ ਹੀ ਮਹਿਸੂਸ ਕਰਦੇ, ਕੋਈ ਐਨਰਜੀ ਨਹੀਂ ਫਰੈਸ਼ ਮਹਿਸੂਸ ਕਰਦੇ। ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋਗੇ, ਰੋਟੀ ਖਾਂਦੇ ਸਾਰ ਅੱਜ ਕੱਲ੍ਹ ਕੀ ਹੋ ਰਿਹਾ ਵਾ, ਲੋਕਾਂ ਨੂੰ ਨੇਸਤੀ ਪੈਣੀ ਸ਼ੁਰੂ ਹੋ ਗਈ। ਇੱਕ ਪਾਸੇ ਰੋਟੀ ਖਾ ਕੇ ਹਟੇ, ਨਾਲ ਹੀ ਨੇਸਤੀ ਪੈਣੀ ਲੱਗ।
ਹੋਣਾ ਤਾਂ ਚਾਹੀਦਾ ਸੀ ਕਿ ਐਨਰਜੀ ਫੀਲ ਹੋਵੇ।
ਹਾਂ, ਹੋਣਾ ਕੀ ਚਾਹੀਦਾ ਸੀ ਵੀ ਆਪਾਂ ਖੁਰਾਕ ਖਾਧੀ ਹੈ ਤੇ ਆਪਣੇ 'ਚ ਤਾਕਤ ਆਵੇ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਜਿਹੜੀ ਸਾਡੀ ਡਾਈਟ ਆ ਉਹਦੇ ਵਿੱਚ ਸਿਰਫ ਸਵਾਦ ਆ, ਮਸਾਲੇ ਹੈ ਨਹੀਂ ਗੇ। ਜਿਹੜੇ ਸਹੀ ਮਸਾਲੇ ਨੇ, ਜਿਹੜੇ ਖੜੇ ਮਸਾਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਮਿਸਿੰਗ ਨੇ। ਜੋ ਕਿ ਅਗਰ ਆਪਾਂ ਪੁਰਾਣੀ ਕਿਸੇ ਵੀ ਮਾਤਾ ਨੂੰ ਬਿਠਾ ਕੇ ਪੁੱਛੀਏ ਵੀ ਮਾਤਾ ਜੀ ਜੇ ਰਾਜਮਾਂਹ ਬਣਾਉਣਾ ਹੋਵੇ ਤਾਂ ਕੀ ਕਰੋਗੇ, ਉਹ ਕਹਿਣਗੇ ਪਹਿਲਾਂ ਮਸਾਲੇ ਚੰਗੀ ਤਰ੍ਹਾਂ ਭੁੰਨੂਗੀ, ਕਿਉਂਕਿ ਜਿਹੜੇ ਰਾਜਮਾਂਹ ਨੇ ਇਹਨਾਂ ਦੇ ਅੰਦਰ ਬਹਿ ਬਹੁਤ ਹੁੰਦੀ ਆ, ਪ੍ਰੋਟੀਨ 'ਚ ਹਾਈ ਹੁੰਦੇ ਨੇ, ਛੋਲੇ ਹੁੰਦੇ ਆ, ਪ੍ਰੋਟੀਨ ਹੋ ਗਿਆ, ਛੋਲੇ, ਦਾਲਾਂ, ਰਾਜਮਾਂਹ, ਇਹ ਸਾਰੀਆਂ ਚੀਜ਼ਾਂ ਹੈਵੀ ਪ੍ਰੋਟੀਨ 'ਚ ਨੇ।
ਹਾਈ ਪ੍ਰੋਟੀਨ, ਠੀਕ।
ਸੋ ਉਹ ਚੀਜ਼ ਨੂੰ ਪਚਾਉਣ ਵਾਸਤੇ ਉਹ ਮਾਤਾ ਆਪ ਇਹ ਗੱਲ ਕਹਿੰਦੇ ਵੀ ਅਸੀਂ ਪਹਿਲਾਂ ਜੀਰਾ, ਦਾਲਚੀਨੀ, ਕਾਲੀ ਮਿਰਚ, ਅਜਵਾਇਣ, ਇੱਥੇ ਤੱਕ ਕਿ ਕੜ੍ਹੀ ਪੱਤਾ ਉਹ ਪਾਉਣਾ ਹੀ ਪਾਉਣਾ। ਮੈਂ ਕਿਹਾ ਇਹਦਾ ਕਾਰਨ? ਉਹ ਕਹਿੰਦੇ ਉਹ ਸਾਰੀ ਬੈ ਨੂੰ ਖਤਮ ਕਰਨ ਦੇ ਵਿੱਚ ਇਹ ਚੀਜ਼ਾਂ ਦਾ ਕੰਮ ਆ। ਅਗਰ ਕਿਸੇ ਇਨਸਾਨ ਨੂੰ ਤੁਸੀਂ ਸਿੱਧਾ ਸਿਰਫ ਉਹ ਚੀਜ਼ ਪਕਾ ਕੇ ਖਵਾਤੀ ਬਿਨਾਂ ਮਸਾਲੇ ਤੋਂ, ਤਾਂ 100% ਉਸ ਬੰਦੇ ਦੇ ਅੰਦਰ ਬੈ ਬਣੂਗੀ। ਔਰ ਬੈ ਇੱਕ ਐਸੀ ਚੀਜ਼ ਆ, ਜਿਹੜੇ ਲੋਕਾਂ ਨੂੰ ਗਠੀਆ ਹੁੰਦਾ ਨਾ ਜੀ, ਉਹ ਵੀ ਬੈ ਕਾਰਨ ਆ।
ਗਠੀਆ?
ਜਿਹੜਾ ਗਠੀਆ ਜਿੱਥੇ ਅੰਗ ਪੈਰ ਰੁਕ ਜਾਂਦੇ ਆ, ਜਿਹੜਾ ਪੈਰਾਲਿਸਿਸ ਆ ਉਹਦੇ ਵਿੱਚ ਵੀ ਬੈ ਇੱਕ ਬਹੁਤ ਵੱਡਾ ਰੋਲ ਪਲੇ ਕਰਦੀ ਆ।
ਅੱਛਾ।
ਹਾਰਟ ਅਟੈਕ ਆ ਉਹਦੇ ਵਿੱਚ ਵੀ ਇੱਕ ਬੈ ਬਹੁਤ ਵੱਡਾ ਰੋਲ ਪਲੇ ਕਰਦੀ ਆ। ਕਿਸੇ ਬੰਦੇ ਦਾ 24 ਘੰਟੇ ਸਿਰ ਦੁਖਦਾ ਹੋਵੇ, ਉਹਦੇ ਵਿੱਚ ਵੀ ਬੈ ਬੜਾ ਵੱਡਾ ਰੋਲ ਪਲੇ ਕਰਦੀ ਹੈ। ਸਭ ਤੋਂ ਦੂਸਰੀ ਵੱਡੀ ਮਾਰ ਸਾਨੂੰ ਕਿੱਥੋਂ ਪੈ ਗਈ? ਰੋਟੀ ਖਾ ਲਈ। ਅੱਗੇ ਸਾਡੇ ਬਜ਼ੁਰਗ ਸਾਨੂੰ ਸਿਖਾਉਂਦੇ ਹੁੰਦੇ ਸੀ ਵੀ ਰੋਟੀ ਖਾ ਲਈ ਕਾਕਾ, 5 ਮਿੰਟ ਤੋਰਾ ਫੇਰਾ ਕਰਿਆ ਜੀ, ਹੈਡ ਡਾਊਨ ਹੋ ਜੂ, ਤੁਸੀਂ ਤਾਂ ਵਾਕ ਡਾਊਨ ਕਰਕੇ ਆਓ, ਇੱਕ ਵਾਰੀ ਸੈਰ ਸੁਰ ਕਰਕੇ ਆਓ, ਤੁਹਾਡੀ ਸਿਹਤ ਵਾਸਤੇ ਵਧੀਆ।
ਹੇਠਾਂ ਨੂੰ ਕਹੋ, ਹੇਠਾਂ ਨੂੰ ਹੋ ਜਾਓ।
ਉਹ ਕਹਿੰਦੇ ਸੀ ਮਿੱਠਾ ਖਾ ਲਓ ਕੋਈ ਦਿੱਕਤ ਨਹੀਂ, ਪਰ ਤੁਰੋ। ਜਿਹੜੀ ਗਲੂਕੋਸ ਆ, ਆਪਾਂ ਰੋਟੀ ਖਾਂਦੇ ਆ, ਕਣਕ ਦੀ ਰੋਟੀ ਖਾਂਦੇ, ਉਹ 'ਚ ਵੀ ਗਲੂਕੋਸ ਬਹੁਤ ਤੇਜ਼ ਆ। ਫਿਰ ਦੂਸਰੀ ਗੱਲ, ਦੇਸੀ ਘਿਓ ਨਹੀਂ ਬੰਦ ਕਰਨਾ। ਤੁਸੀਂ ਜਿਹੜੀ ਰੋਟੀ ਖਾਂਦੇ ਹੋ, ਜਿਹੜੇ ਚਾਵਲ ਖਾਂਦੇ ਹੋ, ਕੁਛ ਵੀ ਖਾਂਦੇ ਹੋ, ਤੁਸੀਂ ਉਹਦੇ 'ਚ ਇੱਕ ਚਮਚ ਦੇਸੀ ਘਿਓ ਜ਼ਰੂਰ ਪਾਓ। ਉਹਦਾ ਕਾਰਨ ਗਲਾਈਸੀਨ ਇਫੈਕਟ ਹੁੰਦਾ। ਹੁਣ ਜਿਵੇਂ ਆਪਾਂ ਟੈਕਨੀਕਲ ਟਰਮ ਦੇ ਵਿੱਚ ਗੱਲ ਕਰੀਏ, ਗਲਾਈਸੀਨ ਇਫੈਕਟ ਕੀ ਹੁੰਦਾ ਵੀ ਉਹ ਖਾਣੇ ਅੰਦਰ ਗਿਆ, ਉਹਨੇ ਅੰਦਰ ਜਾਂਦੇ ਸਾਰ ਤੁਹਾਡੀ ਸ਼ੂਗਰ ਚੱਕ ਦੇਣੀ ਆ।
ਓਕੇ।
ਦੇਸੀ ਘਿਓ ਦੇ ਅੰਦਰ ਪਰਮਾਤਮਾ ਨੇ ਤਾਕਤ ਬਖਸ਼ੀ ਆ ਵੀ ਉਹ ਸ਼ੂਗਰ ਨੂੰ ਉਸ ਲੈਵਲ ਤੇ ਵਧਣ ਨਹੀਂ ਦਿੰਦਾ। ਉਹਦੇ ਜਿਹੜੇ ਗਲਾਈਸੀਨ ਇਫੈਕਟ ਨੇ ਉਹਨੂੰ ਉਨੀ ਸਪਾਈਕ ਨਹੀਂ ਮਾਰਨ ਦਿੰਦਾ, ਉਹਨੂੰ ਕੰਟਰੋਲ ਕਰ ਲੈਂਦਾ। ਇਹ ਦੇਸੀ ਘਿਓ ਦੀ ਤਾਕਤ ਆ।
ਅੱਛਾ, ਬਹੁਤ ਵਾਰ ਹੁੰਦਾ ਜੀ ਕਿ ਅਸੀਂ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਸਾਡਾ ਢਿੱਡ ਆ ਜਿਹੜਾ ਉਹ ਆਫਰ ਗਿਆ, ਆਕੜ ਗਿਆ, ਜਾਂ ਰੋਟੀ ਖਾਣ ਤੋਂ ਬਾਅਦ ਬਹੁਤ ਜ਼ਿਆਦਾ ਗੈਸ ਬਣ ਗਿਆ, ਤੇਜ਼ਾਬ ਬਣ ਗਿਆ, ਕੌੜੇ ਡਕਾਰ ਜਿਹੜੇ ਆਉਣੇ ਸ਼ੁਰੂ ਹੋ ਗਏ, ਖੱਟੇ ਮਿੱਠੇ, ਔਰ ਗਲ ਦੇ ਵਿੱਚ ਪਾਣੀ ਭਰਨਾ ਹੋ ਗਿਆ, ਬੜਾ ਜ਼ਹਿਰੀਲਾ ਜਿਹਾ ਫੀਲ ਹੁੰਦਾ ਹੈ ਉਸ ਵੇਲੇ। ਫਿਰ ਉਹਦਾ ਹੱਲ ਇਹਨਾਂ ਮਸਾਲਿਆਂ ਦੇ ਵਿੱਚ ਹੈ?
ਜੇਕਰ ਤਾਂ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਹੈ ਮਹੀਨੇ ਦੇ ਵਿੱਚ ਇੱਕ ਵਾਰੀ, ਹੱਦ ਤੋਂ ਵੱਧ ਦੋ ਵਾਰੀ, ਫਿਰ ਤਾਂ ਮੈਂ ਕਹੂੰਗਾ ਆਪਣੇ ਘਰ ਦੇ ਵਿੱਚ ਹੀ ਮਸਾਲੇ ਇਸ ਤਰ੍ਹਾਂ ਦੇ ਹੈਗੇ, ਮੈਂ ਤੁਹਾਨੂੰ ਨੁਕਤਾ ਦੱਸ ਦਿੰਦਾ। ਤੁਸੀਂ ਇਹਨੂੰ, ਮੈਂ ਕਹਿੰਦਾ ਜੀ ਤੁਸੀਂ ਇਹ ਸਾਰੇ ਮਸਾਲਿਆਂ ਦੀ ਬੜੀ ਤਾਕਤ ਆ।
ਇਹ ਸਾਰੇ ਮਸਾਲਿਆਂ ਦਾ ਇਸਤੇਮਾਲ ਕਰਨਾ?
ਇਹਦੇ ਵਿੱਚ ਆਪਾਂ ਦਾਲਚੀਨੀ ਵੀ ਹੈਗੀ ਹੈ, ਕਾਲੀ ਮਿਰਚ ਵੀ ਹੈਗੀ ਹੈ, ਥੱਲੇ ਸੌਂਫ ਵੀ ਹੈਗੀ ਹੈ, ਜੀਰਾ ਵੀ ਹੈਗਾ। ਮੈਂ ਕਹਿੰਦਾ ਸਾਰੇ ਤੁਸੀਂ ਕਰਕੇ ਰੱਖ ਦਿਓ ਸਾਈਡ, ਇਕੱਲਾ ਜੀਰਾ ਲੈ ਲਓ ਇੰਨਾ ਕੁ,
ਜਿੰਨਾ ਕਿ ਇਹਦੇ ਵਿੱਚ ਤੁਸੀਂ ਪਾਇਆ ਹੋਇਆ।
ਇਹ ਅੱਧਾ ਚਮਚ ਹੈ ਜੀ, ਠੀਕ ਹੈ।
ਠੀਕ
ਇਹਦਾ ਪਾਊਡਰ ਬਣਾ ਲਓ, ਇਹਨੂੰ ਪਹਿਲਾਂ ਤਵੇ 'ਤੇ ਭੁੰਨ ਲਓ, ਭੁੰਨ ਕੇ ਉਹ ਤੋਂ ਬਾਅਦ ਜਿਹੜਾ ਆਪਣਾ ਜਿਹਦੇ ਨਾਲ ਰੋਟੀ ਵੇਲਦੇ ਆ, ਵੇਲਣਾ ਜਿਹਨੂੰ ਕਹਿੰਦੇ ਆ, ਉਹਦੇ ਨਾਲ ਹੀ ਇਹਨੂੰ ਰਗੜ ਕੇ ਪਾਊਡਰ ਬਣਾ ਲਓ।
ਠੀਕ। ਕ੍ਰਸ਼ ਕਰ।
ਆਹ ਪਾਊਡਰ ਆਪਾਂ ਬਣਾਇਆ ਹੋਇਆ, ਇਹ ਪਾਊਡਰ ਸਾਡੀ ਆਪ ਅਸੀਂ ਆਪਦੀ ਗੱਡੀਆਂ 'ਚ ਰੱਖਦੇ ਹਾਂ, ਜਿੱਥੇ ਵੀ ਜਾਣਾ।
ਠੀਕ ਠੀਕ।
ਕੁਛ ਨਹੀਂ ਪਤਾ ਅੱਜ ਦਾ ਲਾਈਫ ਸਟਾਈਲ ਇੰਨਾ ਫਾਸਟ ਆ ਵੀ ਢਾਬੇ 'ਤੇ ਰੋਟੀ ਖਾਣੀ ਪੈਂਦੀ ਆ। ਸੋ ਖਾਂਦੇ ਸਾਰ ਅਸੀਂ ਅੱਧੇ ਘੰਟੇ ਬਾਅਦ ਇਹਦੀ ਇੱਕ ਚੁਟਕੀ ਮੋਟੀ ਜਿਹੀ ਬਣਾ ਕੇ ਅਤੇ ਉੱਤੇ ਦੀ ਪਾਣੀ ਪੀ ਲੈਣਾ, ਅਤੇ ਮੈਂ ਕਹਿੰਦਾ ਜੀ 15 ਮਿੰਟ ਦੇ ਵਿੱਚ ਵਿੱਚ ਤੁਹਾਨੂੰ ਡਕਾਰ ਆ ਜਾਊਗਾ, ਡਾਈਜੈਸ਼ਨ ਇੰਨੀ ਇੰਪਰੂਵ ਕਰ ਦਿੰਦਾ 15 ਮਿੰਟਾਂ ਦੇ ਵਿੱਚ, ਜੋ ਮਰਜ਼ੀ ਖਾਧਾ ਹੋਵੇ।
ਓਕੇ। 15 ਮਿੰਟਾਂ ਦੇ ਵਿੱਚ ਵਿੱਚ ਜਿੰਨਾ ਮਰਜ਼ੀ ਪੁੱਠਾ ਸਿੱਧਾ ਖਾਧਾ ਹੋਵੇ।
ਤੁਸੀਂ ਕਦੇ ਕਿਸੇ ਵਿਆਹ ਸ਼ਾਦੀ 'ਤੇ,
ਕਈ ਵਾਰ ਮੈਂ ਵੀ ਇਹੀ ਸਵਾਲ ਸੀ ਕਿ ਵਿਆਹਾਂ 'ਚ ਅਕਸਰ ਸਾਡੇ ਕੋਲ ਓਵਰ ਈਟਿੰਗ ਹੋ ਜਾਂਦੀ ਹੈ।
ਬਿਲਕੁਲ ਤੁਸੀਂ ਬਸ ਮੈਂ ਤੁਹਾਨੂੰ ਦੱਸ ਕੇ ਹਟਿਆ, ਸਾਡੀ ਤਾਂ ਗੱਡੀ 'ਚ ਰੱਖਿਆ ਹੋਇਆ ਜੀ। ਸਾਡੇ ਬਹੁਤ ਸੱਜਣ ਮਿੱਤਰ ਹੈਗੇ ਜਿਹੜੇ ਬੜੇ ਰੰਗੀਨ ਨੇ, ਅਤੇ ਅਸੀਂ ਉਹਨਾਂ ਨੂੰ ਫਿਰ ਇਹ ਪੱਕਾ ਹੀ ਬਣਾ ਕੇ ਦਿੱਤਾ ਹੋਇਆ ਵੀ ਭਾਈ ਤੂੰ ਬੰਦਾ ਬਣ ਜਾ।
ਪਰ ਅਗਰ ਤੁਹਾਨੂੰ ਇਹ ਪ੍ਰੋਬਲਮ ਰਹਿੰਦੀ ਹੈ ਲਗਾਤਾਰ, ਕੰਟੀਨਿਊਸ ਰਹਿੰਦੀ ਹੈ, ਹਰ ਦੂਸਰੇ ਦਿਨ ਰੋਟੀ ਖਾਧੀ ਬੈ ਪੈ ਗਈ, ਨੇਸਤੀ ਪੈ ਗਈ, ਖਾਣਾ ਖਾਧਾ ਹੋਇਆ ਬੁੜਕ ਕੇ ਮੂੰਹ 'ਚ ਆ ਰਿਹਾ, ਪਾਣੀ ਸਮੇਤ ਵਾਪਸ ਆ ਰਿਹਾ, ਬੜੇ ਲੋਕਾਂ ਨੂੰ ਪ੍ਰੋਬਲਮ। ਉਹਨਾਂ ਲੋਕਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰੋ।
ਓਕੇ।
15 ਦਿਨ ਤੁਸੀਂ ਇਹਦਾ ਸੇਵਨ ਕਰੋ, ਵਿਦਨ 15 ਦਿਨ ਤੁਹਾਨੂੰ ਆਪ ਨੂੰ ਅਹਿਸਾਸ ਹੋ ਜੂ ਵੀ ਠੀਕ ਆ, ayurveda ਦੇ ਪ੍ਰਪੋਰਸ਼ਨ ਦੇ ਵਿੱਚ ਆਪਾਂ ਜੇ ਮਿਲਾਈਏ ਤਾਂ ਬਹੁਤ ਵਧੀਆ ਇੱਕ ਸੋਹਣਾ ਨੁਕਤਾ ਤਿਆਰ ਹੁੰਦਾ ਵਾ। ਮਹਾਰਾਜਾ ਸ਼ਾਹੀ ਸ਼ਰਬਤ ਉਹਦੇ 'ਚ ਮਦਦ ਕਰਦਾ ਵਾ।
ਇਹ ਕੀ ਕਰੂਗਾ ਜੀ?
ਤੁਹਾਡੀ ਇਹਨੇ ਸਭ ਤੋਂ ਪਹਿਲਾਂ ਕੰਮ ਕਰਨਾ ਤੁਹਾਡੇ ਲੀਵਰ ਦੇ ਗੁੱਡ ਐਂਜ਼ਾਈਮਸ ਨੂੰ ਬੂਸਟ ਕਰਨਾ।
ਠੀਕ
ਸੈਕੰਡਲੀ ਜਿਹੜੇ ਬੈਡ ਐਂਜ਼ਾਈਮਸ ਨੇ ਉਹਨਾਂ ਨੂੰ ਡਿਸਟਰੋਏ ਕਰਨਾ।
ਠੀਕ।
ਤੀਸਰੀ ਗੱਲ, ਬਹੁਤ ਸਾਰੇ ਲੋਕ ਗੱਲ ਕਰਦੇ ਵੀ ਸਿਰਫ ਲੀਵਰ ਠੀਕ ਹੋ ਜੇ ਤਾਂ ਸਾਰਾ ਕੁਝ ਓਕੇ ਹੋ ਜੂ। ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਜੀ, ਜਿੰਨੇ ਲੋਕਾਂ ਨੇ ਲੀਵਰ ਦੀ ਐਲੋਪੈਥੀ ਦੇ ਵਿੱਚ ਖਾਸ ਕਰਕੇ ਅਗਰ ਤੁਸੀਂ ਸਿਰ ਦਰਦ ਦੀ ਦਵਾਈ ਲੈ ਰਹੇ ਹੋ ਨਾ, ਤਾਂ ਤੁਸੀਂ ਮਾਈਗ੍ਰੇਨ ਵੱਲ ਨੂੰ ਚੱਲ ਰਹੇ ਹੋ, ਤੁਸੀਂ ਮਾਈਗ੍ਰੇਨ ਡਿਵੈਲਪ ਕਰ ਰਹੇ ਹੋ।
ਹੂੰ ਹੂੰ
ਇਹ ਐਲੋਪੈਥੀ ਆਪ ਕਹਿੰਦੀ ਆ। ਅਗਰ ਤੁਸੀਂ ਲੀਵਰ ਦੀ ਦਵਾਈ ਲੈ ਰਹੇ ਹੋ ਤਾਂ ਤੁਸੀਂ ਅਲਸਰ ਦੀ ਨਾਲ ਨਾਲ ਪੈਦਾਇਸ਼ ਕਰ ਰਹੇ ਹੋ, ਤੁਹਾਡੀ ਜਿਹੜੀ ਆਂਤੜੀਆਂ ਨੇ ਉਹਦੇ ਵਿੱਚ ਅਲਸਰ ਪੈਦਾ ਹੋਣਾ ਸ਼ੁਰੂ ਹੋ ਜੂ ਕਿਉਂਕਿ ਤੁਸੀਂ ਲੀਵਰ ਦੀ ਦਵਾਈ ਲੈ ਰਹੇ ਹੋ।
ਹੂੰ
ਸੋ ਜੇਕਰ ਤੁਸੀਂ ਸਕਿਨ ਦੀ ਕੋਈ ਵੀ ਦਵਾਈ ਲੈ ਰਹੇ ਹੋ ਐਲੋਪੈਥੀ ਦੇ ਵਿੱਚ, ਤਾਂ ਤੁਸੀਂ ਸੋਰਾਇਸਿਸ ਦੀ ਹੌਲੀ ਹੌਲੀ ਬਿਲਡ ਕਰ ਰਹੇ ਹੋ ਕਿਉਂਕਿ ਆਉਣ ਵਾਲੇ ਟਾਈਮ 'ਚ ਸੋਰਾਇਸਿਸ ਦੀ ਦਵਾਈ ਲੈਣੀ ਪੈਣੀ ਹੈ।
ਹੂੰ
ਅਗਰ ਤੁਸੀਂ ਕੋਈ ਵੀ ਨਜ਼ਲਾ ਜ਼ੁਕਾਮ ਰੇਸ਼ੇ ਦੀ ਦਵਾਈ ਲੈ ਰਹੇ ਹੋ ਤਾਂ ਤੁਸੀਂ ਹੌਲੀ ਹੌਲੀ ਬ੍ਰੌਂਕਾਈਟਿਸ ਇੱਕ ਪ੍ਰੋਬਲਮ ਹੁੰਦੀ ਜਿਹਨੂੰ ਅਸਥਮਾ ਵੀ ਕਹਿ ਦਿੰਦੇ ਆ, ਤਾਂ ਤੁਸੀਂ ਉਹਨੂੰ ਡਿਵੈਲਪ ਕਰ ਰਹੇ ਹੋ।
ਠੀਕ।
ayurveda ਦੇ ਵਿੱਚ ਇਹ ਤਾਕਤ ਆ ਵੀ ਜਿਹੜੀ ਪ੍ਰੋਬਲਮ ਆ ਉਹਦੀ ਤਸੀਰ ਨੂੰ ਸੈੱਟ ਕੀਤਾ ਜਾਵੇ। ਇਹਨੇ ਸਿਰਫ ਤੁਹਾਡੇ ਲੀਵਰ 'ਤੇ ਕੰਮ ਨਹੀਂ ਕਰਨਾ, ਤੁਹਾਡੀ ਆਂਤੜੀਆਂ 'ਤੇ ਵੀ ਕੰਮ ਕਰਨਾ। ਜਿਹੜੀ ਅੰਦਰ ਆਂਤੜੀਆਂ ਦੇ ਅੰਦਰ ਪੁਰਾਣਾ ਮਲ ਜੰਮਿਆ ਹੋਇਆ, ਔਰ ਬਹੁਤ ਸਾਰੇ ਲੋਕਾਂ ਦੇ ਸਾਨੂੰ ਕਮੈਂਟ ਆਏ, ਉਹ ਕਹਿੰਦੇ ਮਹਾਰਾਜ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ,
ਹੂੰ
ਪੀਣ ਤੋਂ ਬਾਅਦ ਕਾਲੇ ਰੰਗ ਦੀ ਪੋਟੀ ਆਈ, ਵੀ ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ।
ਹੂੰ
ਮੈਂ ਕਿਹਾ ਮਹਾਰਾਜ ਉਹ ਬਹੁਤ ਦਿਨਾਂ ਦਾ ਮਲ ਤੁਹਾਡੇ ਆਂਤੜੀਆਂ 'ਚ ਸੀਗਾ, ਉਹ ਅੱਜ ਨਿਕਲਿਆ। ਹੁਣ ਉਹ ਜਦੋਂ ਨਿਕਲਿਆ ਤਾਂ ਤੁਸੀਂ ਘਬਰਾਓ ਨਾ।
ਹੂੰ
ਹਜੇ ਜੇ ਤੁਹਾਨੂੰ 2-3 ਦਿਨ ਲਗਾਤਾਰ ਵੀ ਕਾਲੀ ਪੋਟੀ ਆ ਜੇ ਬਹੁਤ ਹੀ ਚੰਗਾ, ਇਹਦੇ ਵਰਗਾ ਰਾਮਬਾਣ ਕੋਈ ਨਹੀਂ।
ਓਕੇ।
ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਦੇਖਿਆ ਉਹ ਪੇਟ ਦੇ ਕੀੜੇ ਮਾਰਨ ਦੀ ਦਵਾਈ ਦਿੱਤੀ ਜਾਂਦੀ ਹੈ, ਉਹਨਾਂ ਨੂੰ ਵੀ ਕਾਲੀ ਪੋਟੀ ਆਉਂਦੀ ਹੁੰਦੀ ਹੈ ਉਸ ਵਕਤ।
ਹੂੰ ਹੂੰ ਹੂੰ
ਸੋ ਉਹ ਜਦੋਂ ਤੁਹਾਡੀ ਆਂਤੜੀਆਂ ਸਾਫ਼ ਨੇ, ਲੀਵਰ ਸਾਫ਼ ਆ, ਪੇਟ ਸਾਫ਼ ਆ, ਤੁਹਾਡੇ ਬਿਮਾਰੀ ਨੇੜੇ ਨਹੀਂ ਲੱਗ ਸਕਦੀ।
ਜੀ ਜੀ।
80% ਬਿਮਾਰੀਆਂ ਤੁਹਾਡੇ ਪੇਟ ਤੋਂ ਨੇ, 99% ਬਿਮਾਰੀਆਂ ਤੁਹਾਡੀ ਖੋਪੜੀ 'ਚ ਨੇ।
ਹੂੰ। ਖੋਪੜੀ 'ਚ?
ਜੇਕਰ ਸਾਡੀ ਸਾਈਕੋਲੋਜੀ ਨਹੀਂ ਠੀਕ, ਅਸੀਂ ਪੇਸ਼ੈਂਟ।
ਹੂੰ। ਓਕੇ।
ਜੇ ਸਾਡੀ ਸਾਈਕੋਲੋਜੀ ਪੋਜ਼ੀਟਿਵ ਆ, ਹਰ ਚੀਜ਼ ਨੂੰ ਜੋ ਹੈ ਉੱਦਾਂ ਹੀ ਦੇਖਦੀ ਆ, ਅਨਨੈਸੈਸਰੀ ਆਪਦਾ ਦਿਮਾਗ ਨਹੀਂ ਚੱਲਦਾ।
ਹੂੰ ਹੂੰ ਠੀਕ ਹੈ।
ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਹੜੇ ਮਾਈਗ੍ਰੇਨ ਦੇ ਪੇਸ਼ੈਂਟ ਨੇ, ਬਟ ਦਿਮਾਗ ਹਰ ਟਾਈਮ ਕੰਟੀਨਿਊਸਲੀ ਨੈਗੇਟਿਵਲੀ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਚੱਲੀ ਜਾ ਰਿਹਾ।
ਸੋਚ ਰਿਹਾ।
ਤੁਸੀਂ ਬਾਜ਼ਾਰ 'ਚ ਖੜ੍ਹੇ ਹੋ, ਕਿਸੇ ਦਾ ਥੋੜ੍ਹਾ ਜਿਹਾ ਧੱਕਾ ਲੱਗ ਗਿਆ, ਤੁਹਾਡੇ ਦਿਮਾਗ 'ਚ ਇਹ ਆ ਰਿਹਾ ਯਾਰ ਇਹ ਕਿਸੇ ਨੇ ਤੋਰਿਆ ਹੋਇਆ ਮੈਨੂੰ ਮਾਰਨ ਲਈ। ਸੋ ਇਹ ਜਿਹੜਾ ਸਾਈਕੋਲੋਜੀਕਲ ਡਿਪਰੈਸ਼ਨ ਹੈ ਨਾ, ਇਹ ਤਾਂ ਇਹੋ ਜਿਹਾ ਵੀ ਅੰਦਰ ਬੈਠੇ ਬੰਦੇ ਨੂੰ ਕੀ ਦਿਖਣ ਲੱਗ ਜੇ ਕੁਛ ਨਹੀਂ ਪਤਾ। ਸੋ ਉਹ ਚੀਜ਼ਾਂ ਨੂੰ ਵੀ ਮੈਨੇਜ ਕਰਨਾ ਬਹੁਤ ਜ਼ਰੂਰੀ।
ਜੀ। ਅੱਛਾ, ਤੇ ਫਿਰ ਜਿਹੜਾ ਇਹ ਜ਼ੀਰੇ ਵਾਲਾ ਨੁਸਖਾ ਹੈਗਾ ਤੁਸੀਂ ਕਹਿ ਰਹੇ ਹੋ, ਇਹ ਕਿੰਨੀ ਵਾਰ ਲਿਆ ਜਾ ਸਕਦਾ ਹੈ ਤੇ ਕਦੋਂ ਇਹਦਾ ਬੈਸਟ, ਅਗਰ ਇੱਕ ਤੰਦਰੁਸਤ ਬੰਦਾ ਹੈਗਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਉਹ ਵੀ ਇਹਦਾ ਇਸਤੇਮਾਲ ਕਰ ਸਕਦਾ, ਉਹਨੂੰ ਕੀ ਫਾਇਦੇ ਹੋਣ ਵਾਲੇ ਨੇ ਇਹ ਜ਼ੀਰਾ ਇਸਤੇਮਾਲ ਕਰਨ ਦੇ ਚੁਟਕੀ ਪਰ?
ਮੈਂ ਤੁਹਾਨੂੰ ਦੱਸ ਕੇ ਹਟਿਆ ਜੀ, ਜਦੋਂ ਆਪਣੇ ਸਰੀਰ ਦੇ ਵਿੱਚ ਬੈ ਖਤਮ ਤਾਂ ਤੁਹਾਡੀ ਫੁਰਤੀ ਸ਼ੁਰੂ। ਇਹ ਇੱਕ ਹਿਸਾਬ ਨਾਲ ਉਹ ਗੱਲ ਆ ਵੀ ਜਿੱਥੇ ਹਨੇਰਾ ਉੱਥੇ ਬੱਤੀ ਜਗਾ ਦਿਓ, ਉੱਥੇ ਚਾਨਣ ਹੋ ਗਿਆ, ਹਨੇਰਾ ਖਤਮ।
ਜੀ।
ਸੋ ਉਹ ਚੀਜ਼ ਆ, ਜਿਹੜਾ ਜੀਰਾ ਵਾ ਇਹ ਬੈ ਖਤਮ ਕਰਦਾ, ਔਰ ਬਹੁਤ ਸਾਰੇ ਲੋਕਾਂ ਨੂੰ ਬੈ ਦੀ ਦਿੱਕਤ ਹੁੰਦੀ ਹੈ। ਅਗਰ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ ਤਾਂ ਇਹ ਡਾਈਜੈਸ਼ਨ ਇੰਪਰੂਵ ਕਰੂਗਾ। ਕੁਛ ਹੈਵੀ ਖਾ ਲਿਆ ਹੋਵੇ, ਚਿਕਨ ਖਾ ਲਿਆ ਹੋਵੇ, ਹੈਵੀ ਪ੍ਰੋਟੀਨ ਡਾਈਟ ਲੈ ਲਈ ਹੋਵੇ, ਤਾਂ ਉਹਦੇ ਉੱਤੇ ਤੁਸੀਂ ਅੱਧਾ ਚਮਚ ਜੀਰਾ ਨਾ ਵੀ ਤਵੇ 'ਤੇ ਭੁੰਨੋ, ਨਾ ਵੀ ਉਹਦਾ ਪਾਊਡਰ ਬਣਾਓ, ਵੈਸੇ ਹੀ ਫੱਕੀ ਮਾਰ ਕੇ ਚੱਬ ਕੇ ਚੰਗੀ ਤਰ੍ਹਾਂ ਚਿੱਥ ਕੇ ਖਾ ਜਾਓ, ਤੁਹਾਨੂੰ 10-15 ਮਿੰਟ ਦੇ ਵਿੱਚ ਵਿੱਚ ਡਕਾਰ ਆ ਜਾਣਾ।
ਓਕੇ। ਜੀ।
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਇੰਨਾ ਕੁ ਜ਼ੀਰਾ ਹੈ ਜਿਹੜਾ ਉਹ ਤੁਹਾਡੇ ਵੱਡੇ ਸਾਰੇ ਪੇਟ ਦਾ ਜਿਹੜਾ ਬਹੁਤ ਚੰਗੇ ਤਰੀਕੇ ਨਾਲ ਧਿਆਨ ਰੱਖ ਸਕਦਾ ਹੈ। ਔਰ ਉਹਨਾਂ ਨੇ ਨਾਲ ਹੀ ਇਹ ਕਿਹਾ ਕਿ ਖਾਣਾ ਖਾਣ ਤੋਂ ਬਾਅਦ ਜੇਕਰ ਅਫਰੇਵਾ ਹੋਵੇ, ਪੇਟ ਟਾਈਟ ਹੋ ਜਾਵੇ ਔਰ ਤੁਹਾਨੂੰ ਖੱਟੇ ਡਕਾਰ ਆਉਣੇ ਸ਼ੁਰੂ ਹੋ ਜਾਣ, ਬਦਹਜ਼ਮੀ ਹੋ ਜੇ, ਤਾਂ ਜ਼ੀਰੇ ਨੂੰ ਅੱਧਾ ਚਮਚਾ ਜ਼ੀਰੇ ਦਾ ਤਵੇ ਦੇ ਉੱਤੇ ਭੁੰਨ ਕੇ ਇਹਨੂੰ ਦਰੜ ਕੇ ਜਿਹੜਾ ਕੋਸੇ-ਕੋਸੇ ਪਾਣੀ ਨਾਲ ਜੇਕਰ ਲਿਆ ਜਾਵੇ ਤਾਂ ਤੁਹਾਡਾ ਕਾਫੀ ਜਿਹੜਾ ਪੇਟ ਹੈਗਾ ਉਹਨੂੰ ਰਾਹਤ ਇਹ ਜ਼ੀਰਾ ਜਿਹੜਾ ਉਹ ਦੇ ਸਕਦਾ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।